ਅੱਜ ਦੀ ਨਵਾਜੀ ਸਾਧ ਸੰਗਤ ਗੁਰੂ ਕਲਗੀਤਾ ਸੱਚੇ ਪਾਤਸ਼ਾਹ ਦੇ ਪਾਵਨ ਔਰ ਪਵਿੱਤਰ ਦਰਬਾਰ ਵਿੱਚ ਸ਼ੈ ਸ਼ੋਕਤ ਹੋਈ ਪਿਆਰੀ ਸਾਧ ਸੰਗਤ ਜੀ ਸਭ ਤੋਂ ਪਹਿਲਾ ਦਾਸ ਕਿਸ ਪਵਿੱਤਰ ਦਰਬਾਰ ਵਿੱਚ ਸ਼ੈ ਸ਼ੋਕਤ ਹੋਈ ਪਿਆਰੀ ਸਾਧ ਸੰਗਤ ਦੇ ਪਵਿੱਤਰ ਚਰਨਾਵਾਂ ਵਿੱਚ ਕੇ ਨੱਚੀ ਜ ਆਪਣਾ ਸਿਰ ਝੁਕਾ ਕੇ ਫਤਿਹ ਅਰਜ ਕਰਨ ਲੱਗੇ ਆ ਆਪ ਕੋਈ ਵੀ ਸ਼ਰੇਣੀ ਮਾਜੀ ਨਾ ਲਾਓ ਔਰ ਸਤਿ ਦੀਨ ਦੁਨੀ ਦੇ ਮਾਲਕ ਦੇ ਦਰ ਤੇ ਲਾਓ ਹਾਜ਼ਰੀ ਕਿਉਂਕਿ ਜਿਨ੍ਹਾਂ ਕੋਮਾਂ ਦੇ ਮੁਖ ਵਿੱਚ ਫਤੇ ਖਾਲਸਾ ਜੀ ਨਾਲ ਦੀ ਰਣ ਵਿੱਚ ਫਤੇ ਹੋਇਆ ਕਰਦੀ ਏ ਤੇ ਜਿਨ੍ਹਾਂ ਕੋਮਾਂ ਦੇ ਹੱਥ ਵਿੱਚ ਫਤੇ ਖਾਲਸਾ ਜੀ ਉਹਨਾਂ ਦੀ ਸਾਥ ਵਿੱਚ ਫਤੇ ਹੋਇਆ ਕਰਦੀ ਏ ਤੇ ਜਿਹੜੀਆਂ ਕੋਮਾਂ ਬੁਲਾਉਂਦੀਆਂ ਫਤੇ ਖਾਲਸਾ ਜੀ ਹਮੇਸ਼ਾ ਹੀ ਵਾਸਤੇ ਪਾਉਂਦੀਆਂ ਫਤੇ ਆਓ ਜਗਤ ਜਲੰਦਾ ਦੇ ਠਾਰਨ ਵਾਲੇ ਪੂਰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਨਵਾਓ ਤੇ ਗੱਟ ਬੱਜ ਕੇ ਫਤਿਹ ਬੁਲਾਓ ਇਹੋ ਕਹਿ ਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਇਸਾਈਆਂ ਵਿੱਚ ਭਾਈ ਸੈਨ ਪਾਲ ਜੀ ਬੜੇ ਉਗੇ ਨਕਚਰਾਰ ਮੰਨੇ ਗਏ ਨੇ ਜਿਵੇਂ ਮੁਸਲਮਾਨਾਂ ਵਿੱਚ ਨਿਆਜ਼ੇ ਆਲਮ ਕੇ ਆਲਮ ਫਾਜ਼ਰ ਮੰਨੇ ਗਏ ਨੇ ਏਸੀ ਤਰ੍ਹਾਂ ਖਾਲਸਾ ਜੀ ਗੁਰਸਿੱਖਾਂ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਰਤਬਾ ਪਾਈ ਸਾਹਿਬ ਜੀ ਕਹਿੰਦੇ ਨੇ ਕੁਰਬਾਨੀ ਦਿਨਾਂ ਗੁਰ ਸਿੱਖਾਂ ਕਿ ਪਾਓ ਭਗਤ ਗੁਰਪੁਰ ਪਤਰਾ ਦੇ ਪਾਈ ਸਾਹਿਬ ਕਹਿੰਦੇ ਜਿਹੜੀ ਸੰਗਤ ਪਿਆਰ ਤੇ ਸਤਕਾਰ ਤੇ ਸ਼ਰਧਾ ਦੇ ਨਾਲ ਆਪਣੇ ਸਹਿਬਾਂ ਦੇ ਪਰਬ ਮਨਾਉਂਦੀ ਏ ਉਹ ਸੰਗਤ ਤੋਂ ਮੈਂ ਧੰਨਵਾਦ ਕਹਿੰਦਾ ਹਾਂ ਉਹ ਸੰਗਤ ਦਾ ਕੋਟ ਕੋਟ ਧੰਨਵਾਦ ਕਰਦਾ ਹਾਂ ਸੋ ਖਾਲਸਾ ਜੀ ਅੱਜ ਆਪ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਉਸਤਮ ਮਨਾ ਰਹੇ ਹੋ ਇਸ ਦਿਹਾੜੇ ਨੂੰ ਅਸੀਂ ਜਿੰਨੀ ਵੀ ਮਹੱਤਾ ਦੇ ਸਕੀਏ ਸਰਸਾ ਜੀ ਔਨੀ ਥੋੜੀ ਹੈ ਲੇਕਿਨ ਮੈਂ ਗੁਰੂ ਘਰ ਆਈਆਂ ਹੋਈਆਂ ਸਾ ਸੰਗਤਾਂ ਨੂੰ ਦਾਸ ਦੇ ਜਥੇ ਵੱਲੋਂ ਇੱਥੇ ਦੀ ਪ੍ਰਬੰਧ ਕਮੇਟੀ ਵੱਲੋਂ ਕਿ ਅੱਜ ਲੱਖ ਲੱਖ ਵਧਾਈ ਇਸ ਪੁਰਬ ਦੀ ਪੇਸ਼ ਕਰਦਾ ਹਾਂ ਸਤਿਗੁਰ ਸੱਚੇ ਪਾਤਸ਼ਾਹ ਹਮੇਸ਼ਾ ਹੀ ਕਿਰਪਾ ਕਰੇ ਲੇਕਿਨ ਏਸੀ ਤਰ੍ਹਾਂ ਸੰਗਤਾਂ ਦਾ ਪਿਆਰ ਬਣਿਆ ਰਹੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੇ ਚਰਨਾ ਦੇ ਨਾਲ ਜੋੜੇ ਰੱਖੇ। ਖਾਲਸਾ ਜੀ ਇਸ ਘਰੋਂ ਮਾਣ ਉਸੇ ਬੰਦੇ ਨੂੰ ਮਿਲਦਾ ਹੈ ਕਿ ਜਿਹੜਾ ਬੰਦਾ ਸੇਵਾ ਕਰਦਾ। ਸਤਿਗੁਰ ਸੱਚੇ ਪਾਸ਼ਾ ਇਲਾਹੀ ਬਾਣੀ ਵਿੱਚ ਪਰਵਾਉਂਦੇ ਨੇ ਕਹਿੰਦੇ ਨੇ ਪਿੰਚ ਦੁਨੀਆ ਸੇਵ ਕੁਆਇਏ ਤਾਂ ਦਰਗੇ ਪੈਸਣ ਪਾਈਏ ਕੋ ਹੋ ਨਾਮ ਤੁਹ ਹੋਰ ਹੋੜਾਏ। ਜਿਹੜੀ ਰਾਗ ਮਹਲਾ 1 ਮਾਣ ਉਸ ਇਨਸਾਨ ਨੂੰ ਮਿਲਦਾ ਹੈ ਕਿ ਜਨ ਗੁਰੂ ਕਰਦੀ ਸੇਵਾ ਕਰਨੀ ਸੇਵਾ ਨੂੰ ਲੱਗਦਾ ਮੇਵਾ ਕਰਕੇ ਕੋਈ ਦੇਖ ਲਓ ਕبھی ਕਹਿੰਦਾ ਸੇਵਾ ਸੇਵਾ ਵਿੱਚ ਬੜਾ ਹੀ ਫਰਕ ਹੁੰਦਾ ਹੁੰਦੀ ਸੇਵਾ ਵੀ ਕਈ ਪ੍ਰਕਾਰ ਦੀ ਏ ਕਿ ਕ ਸੇਵਾ ਜੋ ਕਰੀਦੀ ਮਾਪਿਆਂ ਦੀ ਕ ਸੇਵਾ ਜੋ ਤਪਿਆਂ ਨੂੰ ਠਾਰਦੀ ਏ ਕਿ ਕ ਸੇਵਾ ਜੋ ਕੌਮ ਦਾ ਭਲਾ ਕਰਦੀ ਕ ਸੇਵਾ ਜੋ ਦੇਸ਼ ਪਿਆਰ ਦੀ ਏ ਪਰ ਸਾਰਿਆਂ ਦੇ ਨਾਲੋਂ ਤੁਮੋ ਸੇਵਾ ਸੇਵਾ ਕਰੇ ਦੀ ਗੁਰੂ ਤੇ ਗੁਰੂ ਦਰਬਾਰ ਦੀ ਹੈ ਖਾਲਸਾ ਜੀ ਜਿਨ੍ਹਾਂ ਨੇ ਇਸ ਘਰ ਦੀ ਸੇਵਾ ਕਰ ਲਈ ਉਹਨਾਂ ਨੂੰ ਘਾਟਾ ਕੋਈ ਨਹੀਂ ਰਹਿੰਦਾ ਜਿਸ ਵੇਲੇ ਮੈਂ ਸਿੱਖ ਇਤਿਹਾਸ ਦੇ ਮੱਧੇ ਪਰ ਕੇ ਖੋਜਦਾ ਹਾਂ ਖਾਲਸਾ ਦੀ ਡੰਗ ਰਾਜਾ ਨੇ ਕਿ ਬੀਬੀ ਭਾਨੀ ਨੇ ਇਸ ਘਰ ਦੀ ਸੇਵਾ ਕੀਤੀ ਬੀਬੀ ਭਾਨੀ ਵੀ ਸਿੱਖ ਕੌਮ ਦੇ ਵਿੱਚ ਇੱਕ ਮਹਾਨ ਇਸਤਰੀ ਹੈ ਖਾਲਸਾ ਦੀ ਐਡੀ ਮਹਾਨਤਾ ਕਿਸ ਬੀਬੀ ਪਾਨੀ ਦਾ ਪਿਤਾ ਵੀ ਗੁਰੂ ਕਿ ਜਿਸ ਬੀਬੀ ਪਾਨੀ ਦਾ ਪਤੀ ਵੀ ਗੁਰੂ ਕਿ ਜਿਸ ਬੀਬੀ ਪਾਨੀ ਦਾ ਪੁੱਤ ਵੀ ਗੁਰੂ ਕਿ ਜਿਸ ਬੀਬੀ ਪਾਨੀ ਦਾ ਪੋਤਾ ਵੀ ਗੁਰੂ ਕਿ ਜਿਸ ਬੀਬੀ ਪਾਨੀ ਦਾ ਪਰੋਤਾ ਵੀ ਗੁਰੂ ਕਿ ਜਿਸ ਬੀਬੀ ਪਾਨੀ ਦੇ ਪਰੋਤੇ ਦਾ ਪੁੱਤ ਫੇਰ ਖਾਂਗੂ ਖਾਂਸਾ ਜੀ ਗੱਫਾ ਕਿੱਥੋਂ ਮਿਲਿਆ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਘਰ ਵਿੱਚ ਸੇਵਾ ਕਰਕੇ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੀ ਸੇਵਾ ਕੀਤੀ ਕਠਨ ਸੇਵਾ ਤੋਂ ਖੁਸ਼ ਹੋ ਕੇ ਹਜ਼ੂਰ ਨੇ ਕਿਹਾ ਬਚੀਏ ਗੁਰੂ ਨਾਨਕ ਦੀ ਰਹਿਮ ਦਾ ਦਰਵਾਜ਼ਾ ਖੁੱਲ ਗਿਆ ਹੈ ਬੋਲ ਐਸ ਵੇਲੇ ਜੋ ਮੰਗੇਗੀ ਪੂਰਾ ਹੋਵੇ ਹਰ ਸਾਜੀ ਘਰ ਵਿੱਚ ਪੱਲਾ ਪਾ ਕੇ ਬੀਬੀ ਪਾਨੀ ਕਹਿੰਦੀ ਪਿਤਾ ਜੀ ਜੇ ਮੇਰੇ ਤੇ ਮਿਹਰਬਾਨ ਹੋ ਤੇ ਇਹ ਗੁਰਗੱਦੀ ਦੀ ਸੇਵਾ ਮੈਨੂੰ ਬਖਸ਼ੋ ਹਜ਼ੂਰ ਨੇ ਕਿਹਾ ਬਚੀਏ ਬੜੀ ਕਠਨ ਸੇਵਾ ਹੈ ਕਹਿੰਦੀ ਸੱਚੇ ਪਾਤਸ਼ਾਹ ਜਿੰਨੇ ਵੀ ਆਪ ਦਾ ਹੁਕਮ ਹੋਵੇ ਮੈਂ ਇਹ ਸੇਵਾ ਨਿਭਾਵਾਂਗੀ ਪਰ ਚਾਹ ਲੰਬਾ ਨਾ ਕਰਾਂ ਬੀਬੀ ਭਾਨੀ ਨੂੰ ਬਰ ਮਿਲ ਗਿਆ ਬੀਬੀ ਭਾਨੀ ਦਾ ਪਿਆ ਭਾਈ ਜੇਠੇ ਨਾਲ ਕੀਤਾ ਗਿਆ ਖਾਲਸਾ ਜੀ ਜਿਨ੍ਹਾਂ ਨੇ ਸੇਵਾ ਕੀਤੀ ਸਿੱਖਾਂ ਦੇ ਚੌਥੇ ਸਤਿਗੁਰੂ RAM DAS ਬਣੇ ਜਿਨ੍ਹਾਂ ਦੀ ਕੁਖੋਂ ਤਿੰਨ ਲੜਕੇ ਪੈਦਾ ਹੋਏ ਬੀਬੀ ਭਾਨੀ ਦੀ ਕੁਖੋਂ ਗੁਰੂ RAM DAS ਦੇ ਘਰ ਪਹਿਲੇ ਲੜਕੇ ਦਾ ਜਨਮ ਹੋਇਆ 1615 ਬਿਕਰਮੀ ਚ ਕੇ ਦਾ ਨਾਮ ਰੱਖਿਆ ਪ੍ਰਥਵੀ ਚੰਦ ਕਿ ਦੂਸਰਾ ਲੜਕਾ 1618 ਬਿਕਰਮੀ ਚ ਪੈਦਾ ਹੋਇਆ لیکن ਇਹਦਾ ਨਾਮ ਮਹਾਦੇਵ ਰੱਖਿਆ ਗਿਆ ਤੀਸਰਾ ਲੜਕਾ ਪ੍ਰਸਾਦ ਸੁਧੀ ਸੱਤ ਸਮ 1620 ਬਾਰੇ ਜਨ ਪੈਦਾ ਹੋਇਆ ਲੇਕਿਨ ਇਹਦਾ ਨਾਮ ਰੱਖਿਆ ਅਰਜਨ ਦੇਵ ਅਰਜਨ ਦੇਵ ਜੇ ਨਿਆਣੈਸ਼ ਬੇਤਮਾਨ ਮਨੋਖਿਆਫਾ ਲਾਉਂਦੇ ਗਲ ਗੱਦੀ ਦਾ مالک ਹੌਣ ਹਰ ਬਲ ਕੇ ਬਣੇਗਾ ਕਿ ਇੱਕ ਦਿਨ ਕਾਕਾ ਅਰਜਨ ਦੇਵ ਰੜਦਾ ਰਹਿਦਾ ਕਿ ਆਪਣੇ ਨਾਨਾ ਜਿਹਦੇ ਅਸਮ ਤੇ ਜਾ ਚੜਿਆ ਬੀਬੀ ਭਾਨੀ ਨੇ ਦੇਖਿਆ ਕਾਰ ਕੇ ਚੱਕਿਆ ਔਰ ਦਬਕਾ ਕੇ ਆਖਿਆ ਖਬਰਦਾਰ ਜੇ ਅਚੋਲਾ ਬਾਗ ਨਾਨਾ ਜੀ ਦੇ ਅਸਣ ਤੇ ਚੜਿਆ ਇਹ ਵਾਰੋ ਤਾਂ ਗੁਰੂ ਅਮਰਦਾਸ ਵੀ ਆ ਗਏ ਕਿ ਕਾਕੇ ਨੂੰ ਗੋਦ ਵਿੱਚ ਲਿਆ ਤੇ ਹੱਸ ਪਏ ਜਾ ਕੇ ਕਹਿੰਦੇ ਹਾਲ ਗਿਆ ਜਾਣਾ ਇਸ ਅਸਣ ਤੇ ਬੈਠੇਗਾ ਤਾਂ ਸਹੀ ਪਰ ਅਜੇ ਦੇਰ ਲੱਗੇਗੀ ਨਾਲੇ ਵੱਧ ਤਾਂ ਦੋਇ ਤਾਂ ਬਾਣੀ ਦਾ ਵੋਹਿਤਾ ਬਾਣੀ ਦਾ ਝਾੜ ਬੜੇ ਕਿਉਂਕਿ ਅਰਜਨ ਦੇਵ ਮਹਾਰਾਜ ਜੀ ਅਮਰਦਾਸ ਦੇ ਦੋਤੇ ਸਨ ਦੀ ਤੋਂ ਸੰਮਤ 1638 ਵਿਕਰਮੀ ਮਾਲੇ ਦਿਨ 18 ਸਾਲ 4 ਮਹੀਨੇ 14 ਦਿਨ ਦੀ ਉਮਰ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਗੁਰਗੱਦੀ ਤੇ ਬੈਠੇ ਜਿਨ੍ਹਾਂ ਨੇ ਸੰਮਤ 1643 ਵਿੱਚ ਕਿ ਗੁਰੂ ਨਾਮਦਾਸ ਨੇ ਸਰੋਵਰ ਦਾ ਟੱਪਾ ਲਾਇਆ ਲੇਕਿਨ ਇਹਨਾਂ ਨੇ ਖਾਲਸੇਵਾ ਕਰਾਈ ਦੋ ਸਾਲ ਬਾਅਦ ਕੱਤਕ ਸੁਦੀ ਪੰਜ ਸੰਮਤ 1645 ਵਾਲੇ ਦਿਨ ਐਨ ਸਰੋਵਰ ਦੇ ਵਿਚਕਾਰ ਹਰਮੰਦਰ ਸਾਹਿਬ ਦੀ ਵੀਰ ਰੱਖੀ ਫਿਰ ਖਾਲਸਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵੀਰ ਤਿਆਰ ਕੀਤੀ ਗੁਰੂ ਨਾਨਕ ਸਾਹਿਬ ਦੀ ਬਾਣੀ ਗੁਰੂ ਅੰਗਦ ਦੇਵ ਦੀ ਬਾਣੀ ਗੁਰੂ ਅਮਰਦਾਸ ਦੀ ਬਾਣੀ ਗੁਰੂ ਰਾਮਦਾਸ ਦੀ ਬਾਣੀ ਇਹਨਾਂ ਨੇ ਗੁਰੂ ਸਾਹਿਬ ਦੀ ਲਿਖਾਉਂਦੇ ਚਲੇਗੇ ਭਾਈ ਗੁਰਦਾਸ ਜੀ ਲਿਖਦੇ ਚਲੇਗੇ 938 ਸਦੀ ਦੇ ਵਿੱਚ ਹਜ਼ੂਰ ਨੇ ਵਰਤਾਂ ਦੇ ਦਰਜ ਕੀਤੀ ਕਰੇ ਨਹੀਂ ਦੇਖਿਆ ਕਿ ਇਹ ਭਗਤ ਕੋਈ ਰਾਜਸਥਾਨੀ ਹੈ ਜਾਏ ਕੋਈ ਸਿੰਧੀ ਹੈ ਜਾਏ ਕੋਈ ਮਰਾਠਾ ਹੈ ਨਹੀਂ ਮਾਨਸਕੀ ਜਾਤ ਕਿ ਜਾਤ ਸਭ ਇੱਕ ਹੀ ਪਚਾਂਬੋ ਕਿ ਕੇਵਲ ਮਨੁੱਖ ਦੀ ਜਾਤ ਮਨੁੱਖ ਹੁੰਦੀ ਹੈ ਹਜ਼ੂਰ ਦੀਆਂ ਨਜ਼ਰਾਂ ਵਿੱਚ ਪੰਜਾਬ ਦਾ ਕੱਟੜ ਮੁਸਲਮਾਨ ਇੱਕ ਨਜ਼ਰ ਪਰਵਾਣ ਹੋਇਆ

ਕਿ ਜਮੂਰ ਦੀ ਕਲਾਮ ਹਜਰ ਤਹੂਦ ਉੱਤੇ ਉਤਰੀ ਤੇ ਤੇਰੇ ਦੀ ਕਲਾਮ ਕਿ ਹਜਰ موسی ਜੀ ਦਾ ਅਨਪਾਵੇ ਤੇ ਅੰਜੀਰ ਸ੍ਰੀ ঈਸਾ ਜੀ ਨੂੰ ਇਲਹਾਮ ਹੋਇਆ ਖਰਚਾ ਜੀ ਉਹ ਮੁਸਲਮਾਨ ਹਜ਼ੂਰ ਦੀਆਂ ਨਜ਼ਰਾਂ ਪਰਵਾਣ ਹੋਇਆ ਕਿ ਜਿਹੜਾ ਕਹਿੰਦਾ ਬੇਨਵਾਜਾ ਕੁੱਤਿਆ ਇਹ ਦੀ ਭਲੀ ਰੀਤ ਕਦੇ ਚੱਲ ਨਾ ਆਇਆ ਪੰਜੇ ਬਖਤ ਮਸੀਹ ਮੁਸਲਮਾਨ ਨੇ ਕਿਹ ਪੰਜ ਨਵਾਤਾਂ ਅੰਕਾਂ ਦਾ ਖਰਚਦੀਯੋ ਦੀ ਬਾਣੀ ਦਰਜ ਕੀਤੀ ਗੁਰੂ ਨਾਨਕ ਦੇ ਚੌਂਕੜੇ ਚ ਰਵਦਾਸ ਬੈਠੇ ਨੇ ਚੌਂਕੜੀ ਮਾਰ ਕੇ ਕੋਈ ਅਠਾਰ ਸਕਦਾ ਬਾਹ ਫੜ ਕੇ ਨਾਲੇ ਗਾ ਰਹੇ ਨੇ ਐਸੀ ਐਸੀ ਮੇਰੇ ਨਾਲ ਤਦ ਬਿਨ ਕੌਣ ਚਰੇ ਗਰੀਬ نواز ਕਸਾਈਆ ਮੇਰੇ ਮਾਖੇ ਸ਼ਤਰ ਘਰੇ ਵੇਤਲ ਕਹੋ ਕੇ ਕਹਿ ਰਹੇ ਨੇ ਨਿਝ ਊਚ ਕਰੇ ਮੇਰਾ ਗੋਬਿੰਦ ਕਾਹੂ ਤੋਂ ਨਾ ਡਰੇ ਕਿ ਮੇਰਾ ਗੁਰੂ ਨਾਨਕ ਜਿਹੜਾ ਕਿਸੇ ਤੋਂ ਡਰਦਾ ਨਹੀਂ ਨੀਮਿਆਂ ਨੂੰ ਉੱਚੇ ਕਰਦਾ ਹੈ ਖਾਲਸਾ ਦੇ ਰਵਦਾਸ ਤੇ ਆਏ ਪ੍ਰਭ ਅਨੂਪ ਗੁਰੂ ਨਾਨਕ ਦੇਵ ਗੋਵਿੰਦ ਅਨੂਪ ਮੇਰੇ ਕਿ ਗੁਰੂ ਅਰਜਨ ਦੇ ਮਹਾਰਾਜੀ ਨੇ ਕਿ ਉੱਤਰ ਪ੍ਰਦੇਸ਼ੋਂ ਕਵੀਲ ਔਰ ਰਵਦਾਸ ਦੀ ਬਾਣੀ ਦਰਜ ਕੀਤੀ ਕਿ ਮੱਧਿਆ ਪ੍ਰਦੇਸ਼ ਵਿੱਚੋਂ ਧੰਨੇ ਔਰ ਚਲੋਚੰਦ ਦੀ ਬਾਣੀ ਦਰਜ ਕੀਤੀ ਬੰਗਾਲ ਵਿੱਚੋਂ ਜੈਦੇਵ ਦੀ ਬਾਣੀ ਦਰਜ ਕੀਤੀ ਬਿਹਾਰ ਵਿੱਚੋਂ ਬੇਣੀ ਜੀ ਦੀ ਬਾਣੀ ਦਰਜ ਕੀਤੀ ਕਿ ਮਹਾਰਾਸ਼ਟਰ ਵਿੱਚੋਂ ਨਾਮਦੇਵ ਦੀ ਬਾਣੀ ਦਰਜ ਕੀਤੀ ਗੁਜਰਾਤ ਵਿੱਚੋਂ ਪੀਪਾਜੀ ਦੀ ਬਾਣੀ ਦਰਜ ਕੀਤੀ ਰਾਜਸਥਾਨ ਵਿੱਚੋਂ ਸੈਨ ਔਰ ਭੀਖੜ ਦੀ ਬਾਣੀ ਦਰਜ ਕਰਕੇ 1430 ਸਫਿਆਂ ਦੀ ਖਾਲਸਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪੀੜ ਤਿਆਰ ਕੀਤੀ ਇਨਾ ਕੁਝ ਕਰਕੇ ਵੀ ਰਤਾ ਜਿੰਨਾ ਹੰਕਾਰ ਨਹੀਂ ਆਇਆ ਕਿ ਜਦ ਆਖਰੀ ਸ਼ਬਦ ਆਇਆ ਕਹਿੰਦੇ ਨੇ ਮੈਂ ਨਿਰਗੁਣ ਹਾਰੇ ਕੋ ਗੁਣ ਨਹੀਂ ਆਹ ਗੁਰੂ ਮੇਰੇ ਤੇ ਕਈ ਗੁਣ ਨੇ ਤੂੰ ਕਿਰਪਾ ਕੀਤੀ ਏ ਮੈਂ ਸੰਗਤਾਂ ਦੀ ਸੇਵਾ ਕਰ ਸਕਿਆ ਹਾਂ ਪਹਿਲੇ ਦਿਨ ਹਰਮੰਦਰ ਸਾਹਿਬ ਦੇ ਵਿੱਚ ਅੱਜ ਦੇ ਦਿਨ ਭਾਦੋਂ ਸੁਦੀ ਏ ਖਾਸ ਹੈ ਸੰਮਤ 1661 ਵਿਕਰਮੀ ਮਾਰੇ ਦਿਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦਾ ਪਹਿਲੇ ਦਿਨ ਪ੍ਰਕਾਸ਼ ਹਰਮੰਦਰ ਸਾਹਿਬ ਦੇ ਵਿੱਚ ਕੀਤਾ ਗਿਆ ਬਾਬਾ ਬੁੱਢਾ ਜੀ ਹੈਡ ਗ੍ਰਾਂਥੀ ਥਾਪੇ ਗਏ ਐਸੀ ਤਰ੍ਹਾਂ دیਵਾਨ ਸੱਜਿਆ ਹੋਇਆ ਸੀ ਬੱਜਾ ਬਾਬੇ ਬੁੰਡੇ ਲਿਆ ਬਾਦ ਸੰਗਤਾਂ ਦੇ ਵਿੱਚ ਅਮਰਤ ਬਸ ਰਿਹਾ ਸੀ ਸੰਗਤਾਂ ਗੁਰਬਾਣੀ ਦੀ ਮਹਿਮਾ ਹੈ ਐ ਉਗਾਰਨੀ ਸੀ